ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਥੇ ਬੱਚਿਆਂ ਦੀਆਂ ਜਿਹੜੀਆਂ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਉਧਰ ਸਾਡੇ ਵੀਰ ਨੇ ਜਿਹੜੇ ਬੱਚੇ ਨੇ ਔਰ ਪਿੰਡ ਦੇ ਨੌਜਵਾਨ ਨੇ ਜਿਹੜੇ ਉੱਧਰ ਜਿੰਮ ਦੀ, ਛੋਟੇ ਛੋਟੇ ਬੱਚੇ ਆ। ਤੁਹਾਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਇਹਨਾਂ ਦੇ ਵਿਊ ਦਿਖਾਈਏ, ਇਹਨਾਂ ਦੇ ਜਿਹੜੀ ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ ਦਿਖਾਈਏ, ਜਿਹੜੇ ਨਿੱਕੇ ਨਿੱਕੇ ਬੱਚਿਆਂ ਨੂੰ ਕਿੰਨਾ ਜ਼ਿਆਦਾ ਜਿਹੜਾ ਇੰਟਰਸਟ ਇਸ ਗਰਾਊਂਡ ਦੇ ਨਾਲ ਬਣਿਆ ਹੋਇਆ। ਤੁਸੀਂ ਹਾਂਜੀ, ਜਿਹੜੇ ਛੋਟੇ ਛੋਟੇ ਬੱਚੇ ਨੇ, ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਗਰਾਊਂਡ ਦੇ ਨਾਲ ਜੁੜੇ ਹੋਏ ਨੇ ਤੇ ਸਾਰੇ ਬੱਚੇ ਜਿਹੜੇ ਇਸ ਗਰਾਊਂਡ ਦੇ ਵਿੱਚ ਆ ਕੇ ਸਵੇਰ ਸ਼ਾਮ ਜਿਹੜਾ ਆ ਕੇ ਰਨਿੰਗ ਕਰਦੇ ਨੇ, ਟ੍ਰੇਨਿੰਗ ਕਰਦੇ ਨੇ। ਇੱਕ ਜਣਾ ਉਹ ਇੱਕ ਜਣਾ ਖੜਾ ਹੋ ਕੇ ਆਓ,
ਮੈਂ ਆ ਮੈਂ ਹੀ ਆ।
ਇਹ ਸਾਹਮਣੇ ਖੜੋ, ਆਇਓ, ਚੱਲ ਸਾਰੇ ਹੀ ਖੜ ਜਾਓ ਉਰੇ। ਤੁਸੀਂ ਤੁਸੀਂ ਕਦੋਂ ਕਦੋਂ ਸਵੇਰੇ ਆਉਣੇ ਆ ਕਿ ਸ਼ਾਮ ਸ਼ਾਮ ਨੂੰ ਆਉਣੇ ਆ ਕਿ ਜਿਹੜਾ ਆਪਣਾ?
ਦੋਨੇ ਟਾਈਮ ਹੀ ਜੀ।
ਦੋਨੇ ਟਾਈਮ।
ਹਾਂ।
ਤੁਹਾਨੂੰ ਇਹ ਕੀ ਸ਼ੌਂਕ ਪਿਆ ਗਾ ਵੀ ਅਸੀਂ ਗਰਾਊਂਡ ਦੇ ਨਾਲ ਜੁੜੀਏ? ਗਰਾਊਂਡ ਦੇ ਨਾਲ ਜੁੜ ਕੇ ਤੁਹਾਨੂੰ ਕਿੰਨਾ ਕੁ ਵਧੀਆ ਲੱਗਦਾ?
ਬਹੁਤ ਬਹੁਤ ਵਧੀਆ।
ਬਹੁਤ ਵਧੀਆ। ਤੇ ਜੇ ਤੁਸੀਂ ਰਨਿੰਗ ਕਰਦੇ ਹੋ ਤੇ ਇੱਥੇ ਟੀਚਰਾਂ ਕੋਲ ਤੁਹਾਨੂੰ, ਜਿਹੜੇ ਟੀਚਰ ਤੁਹਾਨੂੰ ਟ੍ਰੇਨਿੰਗ ਦੇ ਰਹੇ ਨੇ, ਕਿੱਦਾਂ ਦੀ ਟ੍ਰੇਨਿੰਗ ਦੇ ਰਹੇ ਆ? ਹੈਂ, ਵਧੀਆ? ਉੱਚੀ ਬੋਲੋ ਨਾ ਫਿਰ।
ਵਧੀਆ ਜੀ।
ਵਧੀਆ। ਤੇ ਤੁਸੀਂ ਜਿਵੇਂ ਹੁਣ ਰਨਿੰਗ ਕਰ ਰਹੇ ਹੋ, ਟ੍ਰੇਨਿੰਗ ਲੈ ਰਹੇ ਹੋ ਟੀਚਰਾਂ ਤੋਂ, ਤੁਸੀਂ ਹੁਣ ਬਚਪਨ ਦੇ ਵਿੱਚ ਹੀ ਜਿਹੜਾ ਗਰਾਊਂਡ ਦੇ ਨਾਲ ਜੁੜ ਗਏ, ਤੁਹਾਡੀਆਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਵੱਡੇ ਹੋ ਕੇ ਪੜ੍ਹ ਕੇ ਤੁਹਾਡੀਆਂ ਸੋਚਾਂ ਕਿੱਥੋਂ ਤੱਕ ਨੇ ਵੀ ਕੌਣ ਕੌਣ ਕਿੱਥੋਂ ਤੱਕ ਕੀ ਬਣਨਾ ਚਾਹੁੰਦਾ ਕਬ ਚਾਹੁੰਦਾ ਹੈਗਾ? ਤੁਸੀਂ ਕੀ ਬਣਨਾ ਚਾਹੁੰਦੇ ਹੋ? ਡਾਕਟਰ। ਤੁਸੀਂ? ਹਾਂਜੀ, ਇਹ ਬੱਚੀ ਕਹਿੰਦੀ ਪੁਲਿਸ। ਤੁਸੀਂ?
ਪੁਲਿਸ।
ਇਹ ਬੱਚੀ ਵੀ ਕਹਿੰਦੀ ਪੁਲਿਸ। ਤੁਸੀਂ ਪੁਲਿਸ? ਤੁਸੀਂ ਪੁਲਿਸ?
ਪੁਲਿਸ। ਫੌਜੀ।
ਫੌਜੀ।
ਫੌਜੀ। ਫੌਜੀ।
ਫੌਜੀ, ਆਏ ਹਾਏ ਫੌਜੀ। ਤੂੰ ਬਈ ਖੜਾ ਹੋ ਕੇ, ਖੜਾ ਹੋ ਕੇ ਤੇਰੀਆਂ ਲਾਈਵ ਤਸਵੀਰਾਂ ਦਿਖਾਵਾਂਗੇ ਇਹਦੇ ਵਿੱਚ। ਕੀ ਬਣਨਾ ਚਾਹੁੰਦਾ ਗਾ ਵੱਡਾ ਹੋ ਕੇ? ਫੌਜੀ। ਤੂੰ ਬਈ? ਪੁਲਿਸ ਚ। ਤੇ ਹਾਂਜੀ, ਜਿਹੜੇ ਨਿੱਕੇ ਨਿੱਕੇ ਬੱਚੇ ਨੇ ਜਿਹੜੇ, ਕੋਈ ਨਾ ਤੁਹਾਡੇ ਤੱਕ ਵੀ ਆਉਣੇ। ਹਾਂ ਬਈ, ਤੂੰ ਦੱਸ ਕੀ ਬਣਨਾ ਚਾਹੁੰਦਾ? ਦੇ ਵਿੱਚ ਦਿਖਾ ਰਿਹਾ ਇਸ ਬੱਚੇ ਦੀ ਸੋਚ ਆ ਜਿਹੜਾ ਮੈਂ ਡਾਕਟਰ ਬਣਨਾ ਚਾਹੁੰਦਾ। ਤੇ ਤੁਸੀਂ ਕੀ ਬਣਨਾ ਬਈ?
ਪੁਲਿਸ। ਡਾਕਟਰ।
ਡਾਕਟਰ। ਹਾਂਜੀ, ਤੁਸੀਂ ਆ ਬੱਚੇ ਦੀ ਤਸਵੀਰ ਦੇਖ ਕੇ ਗੱਲ ਆ, ਜਿਹੜੇ ਛੋਟੇ ਛੋਟੇ ਬੱਚੇ ਨੇ ਇਹ ਜਿਹੜੇ, ਇਹਨਾਂ ਦੀ ਸੋਚ ਆ ਤੁਹਾਡੇ ਤੱਕ ਅਸੀਂ ਲਾਈਵ ਵੀਡੀਓ ਰਾਹੀਂ ਦਿਖਾ ਰਹੇ ਹਾਂ ਕੈਮਰੇ ਦੇ ਰਾਹੀਂ। ਤੁਸੀਂ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੁਹਾਡੇ ਨਾਲ ਇੱਕ ਵੀਡੀਓ ਬਣਾ ਤੇ ਸਾਰੇ ਜਣੇ ਆਪੋ ਆਪਣੇ ਵਿਚਾਰ ਦਿਓ ਵੀ ਕੀ ਕੀ ਬਣਨਾ ਸੀ।
ਭਾਈ।
ਹਾਂਜੀ, ਜਿਹੜੇ ਇਹ ਕੋਰਾ ਕਾਗਜ਼ ਨੇ ਬੱਚੇ ਨੇ ਤੇ ਜਿਹੜੇ ਅੱਜ ਇਹਨਾਂ ਦਾ ਤੁਸੀਂ ਅ, ਇਹਨਾਂ ਦਾ ਆਪਾਂ ਤੁਹਾਨੂੰ ਆਪਾਂ ਵਿਊ ਲਏ ਨੇ, ਇਹਨਾਂ ਦੇ ਦਿਖਾਏ ਨੇ, ਤੁਸੀਂ ਦੇਖ ਸਕਦੇ। ਤੁਹਾਨੂੰ ਅ, ਅਸੀਂ ਲਾਈਵ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਬੱਚੇ ਵੀ ਬਹੁਤ ਜ਼ਿਆਦਾ ਖੁਸ਼ ਹੋਏ ਵੀ ਅਸੀਂ ਜਿਹੜਾ ਇੱਧਰੋਂ ਲਾਈਵ ਤਸਵੀਰ ਵੀ ਜਿਹੜੀਆਂ ਇਸ ਗਰਾਊਂਡ ਦੀਆਂ ਸਾਰੀਆਂ ਲਾਈਵ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ। ਮਾਨ ਉਹ ਵੀ ਜਿਹੜੇ ਬਹੁਤ ਜ਼ਿਆਦਾ ਨੇ ਕੰਮਾਂ ਦੀ ਕਿਰਪਾ ਦੇ ਨਾਲ, ਅੱਜ ਪ੍ਰਮਾਤਮਾ ਦੀ ਮਿਹਰ ਦੇ ਨਾਲ ਇਸ ਗਰਾਊਂਡ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਤੁਹਾਡੇ ਸਾਹਮਣੇ ਆ ਤੇ ਇਹ।